ਮਾਣ ਨਾਲ ਅੰਬੇਦਕਰ ਸਾਹਿਬ ਦੀ ਕਿਸੇ ਵਰਕਰ ਨੇ ਉਹਨਾਂ ਨੂੰ ਫੋਟੋ ਫੜਾਈ ਤੇ ਉਹ ਫੋਟੋ ਸਿਰ ਨੂੰ ਮੂੰਹ ਨਾਲ ਚੁੰਮਣ ਦੀ ਬਜਾਏ ਉਹ ਫੋਟੋ ਆਪਣੇ ਪੈਰਾਂ 'ਚ, ਆਪਣੇ ਬੂਟਾਂ ਤੇ ਰੋਲਤੀ।
ਦੇਖੋ, ਬਾਬਾ ਸਾਹਿਬ ਅੰਬੇਦਕਰ ਸਾਡੇ ਸਿਰਾਂ ਦੇ ਤਾਜ ਹੈ। ਰੋਜ਼ ਅਸੀਂ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਨੂੰ ਫੁੱਲ ਚੜਾਉਣੇ ਆ, ਜਿੱਥੇ ਵੀ ਸਨਮਾਨ ਮਿਲਦਾ।
ਦੇਖੋ, ਇਹਨਾਂ ਲੋਕਾਂ ਨੇ ਕਿਸੇ ਦਾ ਸਨਮਾਨ ਕਰਨਾ ਸਿੱਖਿਆ ਹੀ ਨਹੀਂਗਾ। ਇਹਨਾਂ ਨੂੰ ਤਾਂ ਆਪਣੀ ਰਾਜਨੀਤੀ ਆਉਂਦੀ ਆ।
ਇਹ ਰੋਲਣ ਵਾਲੇ ਨੂੰ ਇਹ ਲੋਕ, ਇਹ ਪੰਜ ਲੁਧਿਆਣੇ ਦੇ ਲੋਕ ਇਸੇ ਤਰੀਕੇ ਨਾਲ ਰੋਲ ਕੇ ਉਰਿਓਂ ਵਾਪਸ ਭੇਜਣਗੇ।
ਇਹ ਬਿੱਟੂ ਹੈ ਜਿਹੜਾ ਬੈਂਸ ਭਰਾਵਾਂ ਤੇ ਇਲਜ਼ਾਮਾਤ ਲਾਉਂਦਾ ਸੀ, ਉਹੀ ਬਿੱਟੂ ਹੈ ਜਿਹੜਾ ਬੈਂਸ ਭਰਾਵਾਂ ਦੀਆਂ ਮਿੰਨਤਾਂ ਕਰਦਾ ਸੀ ਕਿ ਮੇਰੀ ਪਾਰਟੀ ਚ ਆ ਜਾਓ। ਇਹ ਸਾਨੂੰ ਵੀ ਨਿੰਦ ਰਿਹਾ ਹੈ।
ਉਹ ਸਾਡੀ ਐ ਤਾਂ ਛੋਟੀ ਭੈਣ ਆ, ਉਹ ਉਹਨੇ ਆਉਂਦੇ ਹੀ ਆਪਣਾ ਪੰਜਾ ਬਾਬੇ ਨਾਨਕ ਨਾਲ। ਇਹਨਾਂ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਤਾਂ ਮੱਥੇ ਨੂੰ ਫੋਟੋ ਲਾਉਣ ਵਾਲੀ ਆ।
ਕਰੀਏ ਕੀ, ਕਰੀਏ ਕੀ, ਕਾਂਗਰਸ ਤਾਂ ਦੁਸ਼ਮਣ ਬਣ ਗਈ ਦੇਸ਼ ਦੀ।
ਇਹ ਕਿਸ ਬੰਦੇ ਦੇ ਪ੍ਰਤੀ ਵਫਾਦਾਰ ਹੈ? ਇਹ ਬੁਖਲਾਹਟ ਦੀ ਨਿਸ਼ਾਨੀ ਹੈ, ਕਿਉਂਕਿ ਇਹਨੂੰ ਪਤਾ ਲੱਗ ਚੁੱਕਿਆ ਕਿ ਮੈਂ ਬੁਰੀ ਤਰ੍ਹਾਂ ਹਾਰ ਰਿਹਾ। ਇਹਦਾ ਨੰਬਰ ਪੰਜ ਮੈਂ ਹੈ, ਮੇਰੀ ਗੱਲ ਯਾਦ ਰੱਖਿਓ।
ਇਹਨਾਂ ਲੋਕਾਂ ਨੂੰ ਕੀ ਪਤਾ ਵਾ, ਇਹ ਤਾਂ ਹਰ ਕਿਸੇ ਜਗ੍ਹਾ ਤੇ ਰਾਜਨੀਤੀ ਰੋਟੀਆਂ ਸੇਕ।
ਤਾਈ ਚਾਹੇ ਉਹ ਮਹਿਲਾ ਮੋਰਚਾ, ਯੂਥ ਮੋਰਚਾ, ਸਭ ਨੂੰ ਮੁਬਾਰਕਾਂ।
ਐਮਪੀ ਸਾਹਿਬ, ਗੱਲ ਕਰੀਏ ਇੱਕ ਜਿਹੜੀ ਇੱਕ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਅ, ਸਨਮਾਨ ਵਜੋਂ ਜਿਹੜੀ ਬਾਬਾ ਅੰਬੇਦਕਰ ਸਾਹਿਬ ਦੀ ਜਿਹੜੀ ਫੋਟੋ ਦਿੱਤੀ ਜਾਂਦੀ ਹੈ ਰਾਜਾ ਵੜਿੰਗ ਜੀ ਨੂੰ, ਤੇ ਉਹ ਪੈਰ ਦੇ ਵਿੱਚ ਰੱਖ ਦਿੱਤੀ ਜਾਂਦੀ, ਕਿਸ ਕਹਿੰਦੇ ਦੇ ਜੀ?
ਦੇਖੋ, ਇਹ ਤਾਂ ਇਹ ਤਾਂ ਬਹੁਤ ਚਿਰ ਦਾ ਹੀ ਪਤਾ ਏ। ਕਾਂਗਰਸ ਪਾਰਟੀ ਨੇ ਬਾਬਾ ਸਾਹਿਬ ਅੰਬੇਦਕਰ ਨੂੰ ਪਹਿਲਾਂ ਉਹਨਾਂ ਦੇ ਇਲੈਕਸ਼ਨਾਂ, ਉਹਨਾਂ ਨੂੰ ਦੋ ਵਾਰ ਇਲੈਕਸ਼ਨਾਂ ਹਰਾਈਆਂ ਕਾਂਗਰਸ ਪਾਰਟੀ ਨੇ। ਬਾਬਾ ਸਾਹਿਬ ਅੰਬੇਦਕਰ ਨੂੰ ਭਾਰਤ ਰਤਨ, ਜਿਨ੍ਹਾਂ ਨੇ ਕਨਸਟੀਟਿਊਸ਼ਨ ਸੰਵਿਧਾਨ ਬਣਾਇਆ, ਉਹਨਾਂ ਨੂੰ ਇਹਨਾਂ ਨੇ ਭਾਰਤ ਰਤਨ ਕਦੇ ਨਹੀਂ ਦਿੱਤਾ। ਜੇ ਭਾਰਤ ਰਤਨ ਦਿੱਤਾ ਤਾਂ ਬੀਜੇਪੀ ਨੇ ਦਿੱਤਾ। ਤੇ ਅੰਬੇਦਕਰ ਸਾਹਿਬ ਅੱਜ ਜਦੋਂ ਅੱਜ ਫੋਟੋ ਤਸਵੀਰ ਦੇਖੀ ਆ ਤਾਂ ਮਨ ਰੋਂਦਾ, ਮਨ ਰੋਂਦਾ ਓਏ। ਉਹਨਾਂ ਨੇ ਸੰਵਿਧਾਨ ਬਣਾਇਆ, ਉਹਨਾਂ ਨੇ ਅੱਜ ਜੋ ਕੁਝ ਚੱਲ ਰਿਹਾ ਉਹਨਾਂ ਦੇ ਸਿਰ ਤੇ ਚੱਲ ਰਿਹਾ। ਤੇ ਅੱਜ ਇਹ ਦਿਨ ਦੇਖਣਾ ਪੈ ਗਿਆ ਵੀ ਕਾਂਗਰਸ ਪਾਰਟੀ ਦਾ ਪ੍ਰਧਾਨ, ਕਾਂਗਰਸ ਪਾਰਟੀ ਦਾ ਪ੍ਰਧਾਨ ਰਾਜਾ ਵੜਿੰਗ ਆਪ ਫੋਟੋ ਅੰਬੇਦਕਰ ਸਾਹਿਬ ਦੀ, ਸਾਡੇ ਸਤਿਕਾਰਯੋਗ, ਜਿਨ੍ਹਾਂ ਨੇ ਇਹ ਕਦੇ ਸੋਚਿਆ ਨਹੀਂ ਹੋਣਾ ਵੀ ਮੈਂ ਦੇਸ਼ ਦਾ ਸਭ ਤੋਂ, ਦੁਨੀਆ ਦਾ ਸਭ ਤੋਂ ਵਧੀਆ ਸੰਵਿਧਾਨ ਉਹ ਬਣਾ ਕੇ ਦੇ ਕੇ ਚੱਲਿਆ, ਤੇ ਮੇਰੀ ਤਸਵੀਰ ਕਾਂਗਰਸ ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਪੈਰਾਂ 'ਚ ਰੋਲੂ। ਜਾਣ ਬੁੱਝ ਕੇ ਫੜ ਕੇ ਮੈਂ ਤੁਹਾਡੇ ਕੈਮਰੇ ਤੇ ਦੇਖੀ ਆ, ਜਾਣ ਬੁੱਝ ਕੇ ਤੋਹੀਨ ਕਰਨ ਲਈ, ਸਾਰੇ ਭਾਈਚਾਰੇ ਦੀ ਤੋਹੀਨ ਕਰਨ ਲਈ ਉਹ ਫੋਟੋ ਤਸਵੀਰ ਓਪਨ ਗੱਡੀ ਚੱਲਦੇ ਹੋਏ ਪੈਰਾਂ 'ਚ ਸਿੱਟੀ ਆ, ਤੇ ਉਹ ਸਾਰੀ ਵੀਡੀਓ ਜਿਹੜੀ ਉਹ ਕੱਲ ਮੂਹਰੇ ਆਈ ਆ। ਮੈਂ ਸਮਝਦਾ ਬਹੁਤ ਭਾਰੀ ਰੋਸ ਸਭ ਦੇ ਵਿੱਚ ਆ, ਸੰਵਿਧਾਨ ਸਭ ਲਈ ਲਈ ਆ, ਪਰ ਖਾਸ ਤੌਰ ਤੇ ਭਾਈਚਾਰੇ ਦੇ ਵਿੱਚ, ਐਸੀ ਵਰਗ ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਰੋਸ। ਤੇ ਮੈਂ ਸਮਝਦਾ ਵੜਿੰਗ ਸਾਹਿਬ ਜਿੰਨਾ ਘਿਰ ਚੁੱਕੇ ਨੇ, ਕਿਉਂਕਿ ਜੋ ਉੱਤੋਂ ਬੋਲਦੇ ਨੇ ਉਹ ਥੱਲਿਓਂ ਟੋਟਲ ਝੂਠ ਨਿਕਲਦਾ। ਤੇ ਅੱਜ ਐਡੀ ਵੱਡੀ ਸਤਿਕਾਰ ਨਾਲ, ਮਾਣ ਨਾਲ ਅੰਬੇਦਕਰ ਸਾਹਿਬ ਦੀ ਕਿਸੇ ਵਰਕਰ ਨੇ ਉਹਨਾਂ ਨੂੰ ਫੋਟੋ ਫੜਾਈ ਤੇ ਉਹ ਫੋਟੋ ਸਿਰ ਨੂੰ ਮੂੰਹ ਨਾਲ ਚੁੰਮਣ ਦੀ ਬਜਾਏ ਉਹ ਫੋਟੋ ਆਪਣੇ ਪੈਰਾਂ 'ਚ, ਆਪਣੇ ਬੂਟਾਂ ਤੇ ਰੋਲਤੀ। ਤੇ ਇਹ ਰੋਲਣ ਵਾਲੇ ਨੂੰ ਇਹ ਲੋਕ, ਇਹ ਪੰਜ ਲੁਧਿਆਣੇ ਦੇ ਲੋਕ ਇਸੇ ਤਰੀਕੇ ਨਾਲ ਰੋਲ ਕੇ ਉਰਿਓਂ ਵਾਪਸ ਭੇਜਣਗੇ। ਐਦੂੰ ਵੱਧ ਮੈਂ ਇਸ ਗੱਲ ਦੀ ਮਾਫੀ ਮੰਗਦਾ ਬਈ ਇਹ ਜਿਹਾ ਘਿਨਾਉਣਾ ਕੰਮ ਕਿਸੇ ਨੂੰ ਵੀ ਇਹ ਕਦੇ ਕਰਨਾ ਨਹੀਂ ਚਾਹੀਦਾ, ਪਰ ਜੇ ਕੀਤਾ ਜਿਹਨੇ ਉਹਨੂੰ ਕਦੇ ਮਾਫੀ ਨਹੀਂ ਮਿਲਣੀ ਚਾਹੀਦੀ।
ਐਮਪੀ ਸਾਹਿਬ, ਗੱਲ ਕਰੀ।
ਦੇਖੋ ਤਾਂ ਸਹੀ, ਉਹ ਕਰੀਏ ਕੀ, ਕਰੀਏ ਕੀ? ਕਾਂਗਰਸ ਤਾਂ ਦੁਸ਼ਮਣ ਬਣ ਗਈ ਦੇਸ਼ ਦੀ। ਜਿਨ੍ਹਾਂ ਨੇ ਸੰਵਿਧਾਨ ਬਣਾਇਆ ਉਹਨਾਂ ਨੂੰ ਪੈਰਾਂ 'ਚ।
ਦੇਖੋ, ਬਾਬਾ ਸਾਹਿਬ ਅੰਬੇਦਕਰ ਸਾਡੇ ਸਿਰਾਂ ਦੇ ਤਾਜ ਹੈ। ਰੋਜ਼ ਅਸੀਂ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਨੂੰ ਫੁੱਲ ਚੜਾਉਣੇ ਆ, ਜਿੱਥੇ ਵੀ ਸਨਮਾਨ ਮਿਲਦਾ ਹੈ। ਬਿੱਟੂ ਕੋਲੇ ਕੋਈ ਆਈਕਿਊ ਨਹੀਂ ਹੈ। ਬਿੱਟੂ ਕੋਲੇ ਗੰਦੇ ਗੰਦੇ ਇਲਜ਼ਾਮਾਤ ਲਾਉਣ ਤੋਂ ਬਿਨਾ ਕੋਈ ਗੱਲ ਨਹੀਂ। ਇਹ ਉਹੀ ਬਿੱਟੂ ਹੈ ਜਿਹੜਾ ਬੈਂਸ ਭਰਾਵਾਂ ਤੇ ਇਲਜ਼ਾਮਾਤ ਲਾਉਂਦਾ ਸੀ। ਉਹੀ ਬਿੱਟੂ ਹੈ ਜਿਹੜਾ ਬੈਂਸ ਭਰਾਵਾਂ ਦੀਆਂ ਮਿੰਨਤਾਂ ਕਰਦਾ ਸੀ ਕਿ ਮੇਰੀ ਪਾਰਟੀ ਚ ਆ ਜਾਓ। ਇਹ ਸਾਨੂੰ ਵੀ ਨਿੰਦ ਰਿਹਾ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਨਿੰਦ ਰਿਹਾ। ਇਹ ਕਿਸ ਬੰਦੇ ਦੇ ਪ੍ਰਤੀ ਵਫਾਦਾਰ ਹੈ? ਇਹ ਬੁਖਲਾਹਟ ਦੀ ਨਿਸ਼ਾਨੀ ਹੈ, ਕਿਉਂਕਿ ਇਹਨੂੰ ਪਤਾ ਲੱਗ ਚੁੱਕਿਆ ਕਿ ਮੈਂ ਬੁਰੀ ਤਰ੍ਹਾਂ ਹਾਰ ਰਿਹਾ। ਇਹਦਾ ਨੰਬਰ ਪੰਜ ਮੈਂ ਹੈ, ਮੇਰੀ ਗੱਲ ਯਾਦ ਰੱਖਿਓ। ਬਿੱਟੂ ਨੂੰ ਲੁਧਿਆਣਾ ਦੇ ਲੋਕ ਵੋਟ ਨਹੀਂ ਪਾਉਣਗੇ।
ਇੱਕ ਜਿਹੜੀ ਆਡੀਓ ਸਰ ਵਾਇਰਲ ਹੋਈ ਸੀ, ਬਿੱਟੂ ਕਹਿ ਰਹੇ ਤੇ ਕਿ ਕੰਪਿਊਟਰ ਦਾ ਜ਼ਮਾਨਾ ਇਹੋ ਜਿਹੀ ਹੋਰ ਆਡੀਓ ਬਹੁਤ ਬਣਦੀਆਂ ਨੇ।
ਹਾਂ, ਕਿਉਂਕਿ ਹੁਣ ਉਹਨੂੰ ਪਤਾ ਲੱਗ ਗਿਆ ਨਾ।
ਦੇਖੋ, ਇਹਨਾਂ ਲੋਕਾਂ ਨੇ ਕਿਸੇ ਦਾ ਸਨਮਾਨ ਕਰਨਾ ਸਿੱਖਿਆ ਹੀ ਨਹੀਂਗਾ। ਇਹਨਾਂ ਨੂੰ ਤਾਂ ਆਪਣੀ ਰਾਜਨੀਤੀ ਆਉਂਦੀ ਆ ਬਸ। ਉਹ ਆਉਂਦੇ ਪਹਿਲਾਂ, ਉਹ ਸਾਡੀ ਐ ਤਾਂ ਛੋਟੀ ਭੈਣ ਆ ਉਹ, ਉਹ ਉਹਨੇ ਆਉਂਦੇ ਹੀ ਆਪਣਾ ਪੰਜਾ ਬਾਬੇ ਨਾਨਕ ਨਾਲ, ਇਹਨਾਂ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਤਾਂ ਮੱਥੇ ਨੂੰ ਫੋਟੋ ਲਾਉਣ ਵਾਲੀ ਆ। ਉਹਨੇ ਸਾਨੂੰ ਸੰਵਿਧਾਨ ਦਿੱਤਾ, ਸਾਡਾ ਕਾਨੂੰਨ ਦਾ ਜਿਹੜਾ ਅੱਜ ਅਸੀਂ ਲੋਕ ਜੀ ਰਹੇ ਆ ਉਹਦੇ ਸੰਵਿਧਾਨ ਦੇ ਥੱਲੇ। ਇਹਨਾਂ ਲੋਕਾਂ ਨੂੰ ਕੀ ਪਤਾ ਵਾ, ਇਹ ਤਾਂ ਹਰ ਕਿਸੇ ਜਗ੍ਹਾ ਤੇ ਰਾਜਨੀਤੀ ਰੋਟੀਆਂ ਸੇਕ।